ਗੱਲ ਜਲੰਧਰ ਜਿਮਨੀ ਚੋਣ ਦੀ ਕਰੀਏ, ਜਲੰਧਰ ਜਿਮਨੀ ਚੋਣ ਬਹੁਤ ਸਾਰੇ ਸਵਾਲਾਂ ਦਾ ਹੱਲ ਕਰ ਗਈ ਹੈ, ਬਹੁਤ ਸਾਰੇ ਸਵਾਲ ਨਵੇਂ ਖੜ੍ਹੇ ਕਰ ਗਈ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਜਲੰਧਰ ਜਿਮਨੀ ਚੋਣ ਦਾ ਬਹੁਤ ਦੇਰ ਤੱਕ ਜ਼ਿਕਰ ਹੋਏਗਾ। ਘੱਟੋ ਘੱਟ ਜਿਹੜੀਆਂ ਬਾਕੀ ਰਹਿੰਦੀਆਂ ਚਾਰ ਜਿਮਨੀ ਚੋਣਾਂ ਨੇ, ਉਦੋਂ ਤੱਕ ਤੇ ਜ਼ਰੂਰ ਹੋਏਗਾ। ਬਲਕਿ ਇਸ ਤੋਂ ਅੱਗੇ ਵੀ ਅਗਰ ਮੈਂ ਗੱਲ ਕਰਾਂ ਤਾਂ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ, 2027 ਦੀਆਂ, ਜਿਹੜਾ 2027 ਦੀਆਂ ਵਿਧਾਨ ਸਭਾ ਚੋਣਾਂ ਨੇ ਪੰਜਾਬ ਦੀਆਂ, ਉਹਨਾਂ ਨੂੰ ਵੀ ਇਹ ਚੋਣ ਪ੍ਰਭਾਵਿਤ ਕਰਦੀ ਨਜ਼ਰ ਆਏਗੀ। ਗੱਲ ਇੱਕ ਇੱਕ ਕਰਕੇ ਕਰੀਏ ਤਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਸ਼ੀਤਲ ਅੰਗੁਰਾਲ, ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਇਹ ਚੋਣ ਹੋਈ ਹੈ। ਸ਼ੀਤਲ ਅੰਗੁਰਾਲ ਬੀਜੇਪੀ ਵੱਲੋਂ ਚੋਣ ਲੜਦੇ ਨੇ ਤੇ ਬੀਜੇਪੀ ਵੱਲੋਂ ਚੋਣ ਲੜਦਿਆਂ ਸ਼ੀਤਲ ਅੰਗੁਰਾਲ ਦੂਸਰੇ ਨੰਬਰ ਤੇ ਆਉਂਦੇ ਨੇ। ਸ਼ੀਤਲ ਅੰਗੁਰਾਲ ਬੇਸ਼ੱਕ ਦੂਸਰੇ ਨੰਬਰ ਤੇ ਆਏ ਨੇ, ਪਰ ਹਾਰ ਦਾ ਤੇ ਉਹਨਾਂ ਦਾ ਜਿਹੜਾ ਅੰਤਰ ਸੀਗਾ, ਉਹਨਾਂ ਦਾ ਤੇ ਜਿੱਤਣ ਵਾਲੇ ਕੈਂਡੀਡੇਟ ਦਾ ਜੋ ਅੰਤਰ ਸੀ, ਉਹ ਤਕਰੀਬਨ 37,000 ਤੋਂ ਵੀ ਉੱਪਰ ਵੋਟਾਂ ਦਾ ਫਰਕ ਸੀ। ਤੇ ਦੂਸਰੀ ਗੱਲ ਕਰੀਏ ਤੇ ਇੱਥੋਂ ਸ਼ੀਤਲ ਅੰਗੁਰਾਲ ਦੀ ਹਾਰ ਬੀਜੇਪੀ ਦੇ ਵਿੱਚ ਕੀ ਕੁਝ ਚੱਲ ਰਿਹਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਕਿਸ ਤਰ੍ਹਾਂ ਦਾ ਸਟੈਂਡ ਪੰਜਾਬ ਦੇ ਵਿੱਚ ਲਏਗੀ, ਇਹ ਵੀ ਤੈਅ ਕਰੇਗਾ। ਤੇ ਅਗਲੀ ਗੱਲ ਕਰੀਏ ਤਾਂ ਇਸੇ ਸੀਟ ਦੇ ਉੱਤੇ ਕਾਂਗਰਸ ਪਾਰਟੀ ਦੀ ਉਮੀਦਵਾਰ ਸੁਰਿੰਦਰ ਕੌਰ ਦੀ ਹਾਰ ਜਿਹੜੀ ਹੈ ਔਰ ਤੀਸਰੇ ਨੰਬਰ ਤੇ ਜਾਣਾ, ਇਹ ਵੀ ਇੱਕ ਵੱਡੇ ਸਵਾਲ ਖੜ੍ਹੇ ਕਰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਕਾਂਗਰਸ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ, ਉਹ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦੇ ਵਿੱਚ ਕੋਈ ਵੱਡਾ ਚਿਹਰਾ ਸਿਆਸਤ ਦਾ ਨਹੀਂ ਦੇਖਣਾ ਚਾਹੁੰਦੀ। ਇਹ ਕਾਂਗਰਸ ਦੇ ਵਿੱਚੋਂ ਗੱਲਾਂ ਬਾਤਾਂ ਉੱਠ ਕੇ ਬਾਹਰ ਆ ਰਹੀਆਂ ਨੇ ਜਾਂ ਮੀਡੀਆ ਦੇ ਵੱਡੇ ਹਿੱਸੇ ਤੇ ਇਹਦੇ ਉੱਤੇ ਚਰਚਾ ਵੀ ਹੋ ਰਹੀ ਹੈ। ਦੂਸਰੀ ਗੱਲ ਕਰੀਏ ਤਾਂ ਅਕਾਲੀ ਦਲ ਦੀ, ਪੰਜਾਬ ਦੀ ਖੇਤਰੀ ਪਾਰਟੀ ਦੀ, ਬਹੁਤ ਸਾਰੀਆਂ ਜਿਹੜੀਆਂ ਲੋਕ ਦਮ ਭਰਦੇ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਅਸੀਂ, ਤੁਸੀਂ, ਆਪਾਂ ਸਾਰੇ ਇਹ ਗੱਲ ਮੰਨਦੇ ਹਾਂ, ਹੋਣੀ ਚਾਹੀਦੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੋਵੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇ। ਅਕਾਲੀ ਦਲ ਦਾ ਇੱਥੇ ਜੋ ਹਸ਼ਰ ਹੋਇਆ, ਚਾਹੇ ਬਾਗੀ ਧੜੇ ਦੀ ਗੱਲ ਕਰ ਲਈਏ, ਚਾਹੇ ਅਕਾਲੀ ਦਲ ਦੇ ਕਾਬਜ ਧੜੇ ਦੀ ਗੱਲ ਕਰ ਲਈਏ, ਦੋਨਾਂ ਧੜਿਆਂ ਨੂੰ ਇਸ ਚੋਣ ਨੇ ਬਹੁਤ ਸਾਰੇ ਸਬਕ ਸਿਖਾਏ ਨੇ। ਅਕਾਲੀ ਦਲ ਦਾ ਬੀਐਸਪੀ ਦੇ ਨਾਲ ਅਲਾਇੰਸ ਜਿਹੜਾ ਉਹ ਇੱਥੇ ਬਹੁਤ ਸਾਰੇ ਸਵਾਲ ਖੜ੍ਹੇ ਕਰ ਗਿਆ। ਅਕਾਲੀ ਦਲ ਦੇ ਅਲਾਇੰਸ ਦੇ ਨਾਲ ਬੀਐਸਪੀ ਦੇ ਕੈਂਡੀਡੇਟ ਅਕਾਲੀ ਦਲ ਦੇ ਬਾਗੀ ਧੜੇ ਨਾਲੋਂ ਵੀ ਘੱਟ ਵੋਟਾਂ ਲੈ ਕੇ ਜਾਂਦੇ ਨੇ ਤੇ ਅਕਾਲੀ ਦਲ ਦਾ ਬਾਗੀ ਧੜਾ ਵੀ ਆਪਣੇ ਤੌਰ ਦੇ ਉੱਤੇ ਬਹੁਤ ਸਾਰੇ ਸਵਾਲ ਜਿਹੜੇ ਆ ਖੜ੍ਹੇ ਕਰ ਰਿਹਾ ਦੂਸਰੇ ਧੜੇ ਦੇ ਉੱਤੇ, ਦੂਸਰਾ ਦੂਸਰੇ ਤੇ। ਪਰ ਵਾਸਤਵ ਦੇ ਵਿੱਚ ਅਕਾਲੀ ਦਲ ਦੇ ਜਿਹੜੀ ਹਾਲਾਤ ਇਸ ਸੀਟ ਦੇ ਉੱਤੇ ਹੋਏ ਨੇ, ਸ਼ਾਇਦ ਅੱਜ ਤੱਕ ਪੰਜਾਬ ਦੇ ਵਿੱਚ ਕਦੇ ਵੀ ਇੰਨੇ ਥੱਲੇ ਤੱਕ ਅਕਾਲੀ ਦਲ ਕਦੇ ਨਹੀਂ ਸੀ ਗਿਰਿਆ। ਸੋ ਕੁੱਲ ਮਿਲਾ ਕੇ ਜਲੰਧਰ ਜਿਮਨੀ ਚੋਣ ਦੀ ਅਗਰ ਗੱਲ ਕਰੀਏ, ਅਕਾਲੀ ਦਲ ਦੇ ਲਈ ਮੰਥਨ ਦੀ ਲੋੜ ਹੈ। ਬੀਐਸਪੀ ਇੱਥੋਂ ਆਪਣਾ ਪੜ੍ਹਿਆ ਵਿਚਾਰੇ, ਬੀਜੇਪੀ ਜਿਹਦੇ ਕੋਲੇ ਇਸ ਸੀਟ ਦੇ ਉੱਤੇ ਕਮਬੈਕ ਕਰਨ ਦਾ ਇੱਕ ਮੌਕਾ ਸੀ, ਉਹ ਕਿਉਂ ਗਿਆ, ਉਹ ਪੜਚੋਲ ਕਰੇ। ਤੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਵੀ ਸਾਨੂੰ 20 ਤੋਂ 25 ਹਜ਼ਾਰ, 25 ਤੋਂ 28 ਕੁ ਹਜ਼ਾਰ ਤੱਕ ਦੀ, 30 ਹਜ਼ਾਰ ਤੋਂ ਉੱਪਰ ਉਹਨਾਂ ਨੂੰ ਉਮੀਦ ਨਹੀਂ ਸੀ ਜਿੱਤਣ ਦੀ, ਪਰ ਇੱਥੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੁਕਮਰਾਨ ਧਿਰ ਹੈ ਤੇ ਉਹਦੇ ਕੋਲੇ ਇੱਕ ਐਜ ਇਹ ਹੁੰਦਾ ਹੈ, ਅਗਲਾ ਕਹਿੰਦਾ ਵੀ ਸਰਕਾਰ ਦੇ ਹਾਲੇ 2-2.5 ਸਾਲ ਬਚੇ ਪਏ ਨੇ ਤੇ ਇਸ ਕਰਕੇ ਸਰਕਾਰ ਦੇ ਕੈਂਡੀਡੇਟ ਨੂੰ ਵੋਟ ਪਾਈਏ ਤਾਂ ਕਿ ਲੋਕਾਂ ਦੇ ਕੰਮ ਹੋਣਗੇ। ਇਹ ਲੋਕਾਂ ਦੀ ਧਾਰਨਾ ਹੋ ਸਕਦੀ ਹੈ। ਪਰ ਦੂਸਰੇ ਪਾਸੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜਾ ਉੱਥੇ ਪੂਰਾ ਜ਼ੋਰ ਲਗਾਇਆ ਗਿਆ, ਸਿਆਸੀ ਤੌਰ ਦੇ ਉੱਤੇ ਪੂਰਾ ਜ਼ੋਰ ਉੱਥੇ ਭਗਵੰਤ ਮਾਨ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਲਾਇਆ ਗਿਆ, ਉਹਦਾ ਨਤੀਜਾ ਵੀ ਸਾਹਮਣੇ ਹੈ। ਪਰ ਹੁਣ ਬਾਕੀ ਬਚੀਆਂ ਜਿਹੜੀਆਂ ਚਾਰ ਸੀਟਾਂ ਨੇ, ਉੱਥੇ ਆਮ ਆਦਮੀ ਪਾਰਟੀ ਦੇ ਲਈ ਪਰਖ ਦੀ ਘੜੀ ਹੋਏਗੀ ਤੇ ਆਮ ਆਦਮੀ ਪਾਰਟੀ ਨੂੰ ਜਿੱਤ ਦੀਆਂ ਮੁਬਾਰਕਾਂ ਨੇ। ਤੇ ਦੂਸਰੇ ਪਾਸੇ ਗੱਲ ਕਰੀਏ, ਜਿਹੜੀਆਂ ਬਾਕੀ ਸਿਆਸੀ ਪਾਰਟੀਆਂ ਨੇ ਉਹ ਅੱਗੇ ਪਿੱਛੇ ਕਿਵੇਂ ਰਹਿ ਗਈਆਂ ਔਰ ਜਿੱਤ ਤੇ ਹਾਰ ਦਾ ਮਾਰਜਨ ਜਿਹੜਾ 37,500 ਵੋਟਾਂ ਦਾ ਵੀ ਵੱਧਦਾ ਹੈ, ਉਸ ਨੂੰ ਸਮਝਣ ਦੀ ਵੀ ਬੇਹੱਦ ਲੋੜ ਹੈ।